ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਹਿੰਮਤਪੁਰੇ ਜ਼ਿਲ੍ਹਾ ਮੋਗਾ ਦੇ ਵਿੱਚ ਖੜੇ ਹਾਂ ਤੇ ਅੱਜ ਬਾਈ ਨਾਲ ਗੱਲਬਾਤ ਕਰਦੇ ਹਾਂ ਕਿ ਬਿਜਲੀ ਮੁਲਾਜ਼ਮ ਇੱਥੇ ਪਹੁੰਚੇ ਨੇ ਤੇ ਇਹਨਾਂ ਤੋਂ ਲੈਣੇ ਆਪਾਂ ਜਾਣਕਾਰੀ ਤੇ ਜਿਹੜੀ ਲਾਈਟ ਖਰਾਬ ਹੋਣ ਦਾ ਕਾਰਨ ਕੀ ਹੈ ਬਾਈ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਹਿੰਮਤਪੁਰਾ ਨਗਰ ਨਿਵਾਸੀਆਂ ਨੂੰ, ਸਮੂਹ ਗ੍ਰਾਮ ਪੰਚਾਇਤ ਨੂੰ, ਸਮੂਹ ਕਲੱਬਾਂ ਨੂੰ ਇਹ ਬਿਜਲੀ ਮੁਲਾਜ਼ਮਾਂ ਵੱਲੋਂ ਬੇਨਤੀ ਕੀਤੀ ਜਾਂਦੀ ਆ। ਆਪ ਜੀ ਨੂੰ ਪਤਾ ਹੀ ਹੈ ਕਿ ਜੋ ਚਾਈਨਾ ਡੋਰ ਆ, ਬਹੁਤ ਘਾਤਕ ਡੋਰ ਆ, ਜਿਸ ਦੇ ਕਾਰਨ ਗਿਆਰਾਂ ਕੇਵੀ ਦੀਆਂ ਤਾਰਾਂ ਟੁੱਟਦੀਆਂ, ਜੋ ਕਿ ਬਹੁਤ ਮੰਦਭਾਗੀ ਘਟਨਾ ਅੱਜ ਇੱਥੇ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਕੋਲੇ ਹੋ ਜਾਣੀ ਸੀ, ਬਚਾਅ ਹੋ ਗਿਆ। ਦੁਬਾਰੇ ਫੇਰ ਅਸੀਂ ਸਮੂਹ ਗ੍ਰਾਮ ਪੰਚਾਇਤ ਨੂੰ, ਸਮੂਹ ਕਲੱਬਾਂ ਨੂੰ, ਬਿਜਲੀ ਬੋਰਡ ਵੱਲੋਂ ਬੇਨਤੀ ਕਰਦੇ ਹਾਂ ਕਿ ਜੋ ਆਪਣੇ ਪਤੰਗ ਬੱਚੇ ਚੜਾਉਂਦੇ ਆ, ਉਹਨਾਂ ਨੂੰ ਰੋਕਿਆ ਜਾਵੇ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਸਕੇ।
ਤੇ ਅੱਜ ਕਿੰਨੇ ਵਾਰੀ ਲਾਈਟ ਖਰਾਬ ਹੋ ਚੁੱਕੀ ਹੈ ਜੀ ਇੱਥੇ?
ਅੱਜ ਹਿੰਮਤਪੁਰਾ ਲਈ ਤਕਰੀਬਨ ਤਿੰਨ ਵਾਰੀ ਲਾਈਨ ਖਰਾਬ ਹੋ ਚੁੱਕੀ ਆ ਚਾਈਨਾ ਡੋਰ ਕਾਰਨ।
ਹੁਣ ਤੁਸੀਂ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦੇ ਕੋਲੇ ਖੜੇ ਹੋ ਤੇ ਹੁਣ ਇੱਥੇ ਕੀ ਕੁ ਹੋਇਆ ਸੀਗਾ ਜੀ?
ਇੱਥੇ ਬ੍ਰੇਕਡਾਊਨ ਹੋ ਚੁੱਕੀ ਸੀ ਗਿਆਰਾਂ ਕੇਵੀ ਦੀ। ਜੇ ਕੁਦਰਤੀ ਥੱਲੇ ਬੰਦੇ ਬੈਠੇ ਸੀ, ਅਚਾਨਕ ਉਹ ਬਚ ਗਏ, ਨਹੀਂ ਤਾਂ ਬਹੁਤ ਵੱਡਾ ਇੱਥੇ ਨੁਕਸਾਨ ਹੋ ਜਾਣਾ ਸੀਗਾ।
ਤੇ ਕਿਵੇਂ ਹੋਈ ਸੀ ਬ੍ਰੇਕਡਾਊਨ ਜੀ?
ਇਹ ਵੀ ਇੱਥੇ ਪਤੰਗ ਹਾਰ ਗਿਆ ਸੀ ਤਾਰ ਦੇ ਵਿੱਚ ਤੇ ਉਹ ਬੱਚੇ ਨੇ ਉਹ ਚਾਈਨਾ ਡੋਰ ਖਿੱਚ ਲਈ, ਜਿਸ ਕਾਰਨ ਬ੍ਰੇਕਡਾਊਨ ਹੋ ਗਈ।
ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ, ਕਿਉਂਕਿ ਇਹ ਇਕੱਲੇ ਹਿੰਮਤਪੁਰੇ ਦਾ ਨਹੀਂ ਕੰਮ, ਕਿਉਂਕਿ ਅੱਜ ਜਿਹੜਾ ਅ, ਬਸੰਤ ਪੰਚਮੀ ਦੇ ਕਾਰਨ ਸਾਰੇ ਕਿਤੇ ਜਿਹੜੇ ਬੱਚੇ ਆ ਪਤੰਗ ਚੜਾ ਰਹੇ ਆ, ਉਹਨਾਂ ਦੇ ਮਾਪਿਆਂ ਨੂੰ ਬੇਨਤੀ ਆ ਵੀ ਉਹਨਾਂ ਤੇ ਕੰਟਰੋਲ ਕਰੋ। ਜੇ ਕੋਈ ਹਾਦਸਾ ਹੋ ਜਾਂਦਾ ਤਾਂ ਉਹਦਾ ਕੌਣ ਜ਼ਿੰਮੇਵਾਰ ਆ? ਠੀਕ ਹੈ, ਤੇ ਇਹ ਤੁਸੀਂ ਆਪਣੇ ਬੱਚਿਆਂ ਦਾ ਆਪ ਧਿਆਨ ਕਰੋ, ਕਿਉਂਕਿ ਅੱਜ ਕੱਲ ਹਰੇਕ ਕਿਸੇ ਦੇ ਇੱਕ ਇੱਕ ਬੱਚਾ ਤੇ ਉਹਦਾ ਤੁਸੀਂ ਖਿਆਲ ਰੱਖੋ। ਬੇਨਤੀ ਆ, ਚਾਈਨਾ ਡੋਰ ਨੂੰ ਨਾ ਵਰਤੋ। ਧੰਨਵਾਦ।